ਰਿਸ਼ਤਾ ਹੈ ਜੀ ਮੋਗੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਡੇਟ ਬਰਥ ਹੈ ਜੀ ਇਹਦਾ ਚੁਰਾਨਵੇਂ ਤੇ ਹਾਈਟ ਹੈ ਜੀ ਪੰਜ ਸੱਤ। ਸਟੱਡੀ ਕੀਤੀ ਹੈ ਜੀ ਪਲੱਸ ਟੂ ਕਰਕੇ, ਆਈਟੀਆਈ ਦਾ ਕੋਰਸ ਕੀਤਾ ਹੋਇਆ। ਲੜਕਾ ਇਕਲੌਤਾ ਹੀ ਹੈ ਜੀ ਤੇ ਪੰਜ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਇਹਨਾਂ ਦੀ ਸਾਰੀ ਫੈਮਿਲੀ ਅੰਮ੍ਰਿਤਧਾਰੀ ਹੈ ਜੀ। ਇਹ ਲੜਕਾ ਦੋ ਸਾਲ ਹੋ ਗਏ ਜੀ ਥਾਈ ਫਰੈਂਸ ਗਿਆ ਹੋਇਆ ਤੇ ਲੜਕੇ ਦਾ ਚਾਚਾ ਕੈਨੇਡਾ ਗਿਆ ਹੋਇਆ ਜੀ। ਚਾਚੇ ਅਤੇ ਭੂਆ ਦੀ ਫੈਮਿਲੀ ਸਾਰੀ ਕੈਨੇਡਾ। ਇਹ ਲੜਕਾ ਅੰਮ੍ਰਿਤਧਾਰੀ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ ਗਈ ਹੋਵੇ ਤੇ ਲੜਕੀ ਅੰਮ੍ਰਿਤਧਾਰੀ ਹੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਫਾਈਲ ਨੰਬਰ ਅੱਠ ਸੌ ਚੌਦਾਂ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।